ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਸੇਲਬਰਾ ਤੇ ਬਾਈ ਬਿੱਲੇ ਦੇ ਘਰੋਂ ਆਪਾਂ ਦੋ ਨਗ ਦਿਖਾ ਰਹੇ ਆ। ਦੋਨੇ ਮਿੱਤਰੋ ਚੰਗੇ ਨੇ, ਚੰਗੇ ਵਜਨ ਵਾਲੇ ਨੇ। ਪੂਰੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ ਵੀ ਕਿਹੜੇ ਕਿਹੜੇ ਸੂਏ ਨੇ ਤੇ ਇਹ ਮਿੱਤਰੋ ਕਦੋਂ ਕੁ ਸੂਈ ਆ, ਪੂਰੀ ਗੱਲਬਾਤ ਕਰਦੇ ਆ। ਫਿਰ ਆਪਾਂ ਮਿੱਤਰੋ ਨਾਲ ਦੀ ਨਾਲ ਪਸ਼ੂ ਤੋਰ ਕੇ ਵੀ ਦਿਖਾਵਾਂਗੇ। ਤੇ ਪਹਿਲਾਂ ਜੇ ਪਹਿਲਾਂ ਇੱਕ ਵਾਰੀ ਥੋੜ੍ਹੀ ਜਿਹੀ ਝਲਕ ਮਰਾਈ ਦੇ ਕੇ ਥਣ ਲੇਵੇ ਦੀ ਮਿੱਤਰੋ ਬਹੁਤ ਚੰਗੀ, ਮੁੱਠੀ ਵਾਲਾ ਥਣ, ਬਹੁਤ ਸੋਹਣਾ ਫਿਕਸ ਹਵਾਨੇ ਦੀ ਆ, ਕੱਦ ਕਾਠ ਸੋਹਣਾ, ਵਜਨ ਸੋਹਣਾ, ਸਿੰਗ ਵੀ ਸੋਹਣੇ ਆ। ਕਿਉਂਕਿ ਜਿਹੜੀ ਚੀਜ਼ ਜਿਵੇਂ ਹੁੰਦੀ ਆ ਮਿੱਤਰੋ ਆਪਾਂ ਉਵੇਂ ਹੀ ਕਹਿੰਦੇ ਆ। ਸੜੇ ਜਿਹੇ ਪਸ਼ੂ ਦੀ ਮਿੱਤਰੋ ਆਪਾਂ ਤਾਰੀਫ ਨਹੀਂ ਕਰਦੇ, ਜਿਹੜਾ ਤਾਰੀਫ ਲਾਇਕ ਹੁੰਦਾ ਆਪਾਂ ਕੋਸ਼ਿਸ਼ ਹੁੰਦੀ ਆ ਵੀ ਆਪਾਂ ਉਹਦੀ ਕਰਕੇ। ਹਾਂ ਬਾਈ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ, ਕਿਵੇਂ ਆ ਜੀ ਰਿਸਪੌਂਸ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਬਾਈ, ਬਹੁਤ ਵਧੀਆ।
ਵੀਡੀਓ ਆਪਾਂ ਬਹੁਤ ਪਾ ਰਹੇ ਹਾਂ।
ਮੈਂ ਕਹਿੰਦਾ ਬਾਈ ਨਜ਼ਾਰਾ ਆ ਗਿਆ ਬਾਈ ਯਾਰ, ਨਜ਼ਾਰਾ ਆ ਗਿਆ ਵੀਡੀਓ ਤੇ ਬਾਈ।
ਹਾਂਜੀ, ਨਜ਼ਾਰਾ ਠੀਕ ਹੈ।
ਹਾਂ,
ਹੁਣ ਆਪਾਂ ਗੱਲ ਕਰਦੇ ਹਾਂ ਇਹਦੀ ਸੂਏ ਦੀ। ਪਹਿਲਾਂ ਤਾਂ ਕਿਹੜਾ ਸੂਆ ਇਹ ਸੂਣੀ ਆ?
ਇਹ ਬਾਈ ਤੀਜਾ ਸੂਆ ਸੂੰਦੀ ਆ।
ਤੀਜਾ ਸੂਆ ਸੂੰਦੀ ਆ।
ਹਾਂ
ਕਿੰਨੇ ਕੁ ਦਿਨ ਜਿਹੜੇ ਲੈ ਜੂ?
ਬਾਈ, ਲੈ ਜੂ ਇਹ ਬਾਹਲੇ ਦਿਨ ਨਹੀਂ ਲੈਂਦੀ, ਇੱਕ ਦੋ ਦਿਨ ਹੀ ਲਊਗੀ ਬਾਈ।
ਇੱਕ ਦੋ ਦਿਨ ਹੀ ਲੈਂਦੀ ਆ, ਤੀਜੇ ਸੂਏ ਸੂੰਦੀ ਆ।
ਹਾਂ ਹਾਂ, ਅੱਜ ਇਹਦੇ ਦਿਨ ਹੈ ਦੋ ਤਰੀਕ ਨੂੰ ਦਿਨ ਪੂਰੇ, ਦੋ ਤਰੀਕ ਨੂੰ ਇਹਦੇ ਦਿਨ ਪੂਰੇ ਆ ਬਾਈ।
ਦੁੱਧ ਹਾਂਜੀ ਮੰਨ ਲਾ ਵੀ ਜੇ ਦੋ ਤਰੀਕ ਨੂੰ ਦਿਨ ਪੂਰੇ ਆ ਤਾਂ ਦੋ ਚਾਰ ਦਿਨ ਹੋਰ ਲੈ ਸਕਦੀ ਆ, ਹਨਾ?
ਹਾਂ, ਮੰਨ ਲਾ ਵੀ ਚਾਰ ਪੰਜ ਦਿਨ ਮੰਨ ਕੇ ਚੱਲੇ ਬੰਦਾ ਬਾਈ ਯਾਰ।
ਠੀਕ ਹੈ।
ਹਾਂ
ਤੇ ਇਹਦਾ ਫਿਰ ਦੁੱਧ ਕਿੰਨਾ ਕੁ ਦੱਸਿਆ ਵਾ ਮਾਲਕਾਂ ਨੇ ਸਹੀ?
ਬਾਈ, ਦੂਜੇ ਸੂਏ ਇਹਦੇ ਥੱਲੋਂ ਤੇਰਾਂ ਲੀਟਰ ਦੁੱਧ ਚੋਇਆ ਵਾ।
ਓਕੇ,
ਹਾਂ, ਪਿੰਡੋਂ ਹੀ ਮੈਂ ਲੈਤੀ ਆਪਾਂ ਇਹ।
ਠੀਕ ਹੈ।
ਹਾਂ,
ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਜੇਕਰ ਕਿਸੇ ਭਰਾ ਨੇ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਆ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਸੋ ਚੰਗੀ ਮੱਝ ਆ ਮਿੱਤਰੋ, ਬਹੁਤ ਹੀ ਚੰਗੀ, ਚੰਗਾ ਵਜਨ, ਚੰਗੀ ਸੰਭੀ ਵੀ, ਚੰਗਾ ਹੀ ਹਵਾਨਾ। ਤੇ ਦੁੱਧ ਫਿਰ ਆਪਾਂ ਕਹਿੰਦੇ ਬਾਈ ਕਹਿੰਦਾ ਵੀ ਤੇਰਾਂ ਲੀਟਰ ਦੁੱਧ ਦੂਜੇ ਸੂਏ ਦਾ ਕੱਢਿਆ ਤੇ ਤੀਜੇ ਸੂਏ ਮਿੱਤਰੋ ਕਿਲੋ ਅੱਧਾ ਕਿਲੋ ਕਿਲੋ ਦੋ ਕਿਲੋ ਵਧਣ ਦੀ ਉਮੀਦ ਹੈ।
ਪੰਦਰਾਂ ਲੀਟਰ ਦੀ ਬਾਈ ਗਾਰੰਟੀ ਆ ਯਾਰ ਦੁੱਧ। ਹਾਂ
ਅੱਗੇ ਤੁਹਾਡੀ ਸਾਂਭ ਸੰਭਾਲ ਹੈ ਵੀ ਇਹ ਨਹੀਂ ਹੋ ਸਕਦਾ ਵੀ ਤੁਸੀਂ ਤੇ ਚੰਗਾ ਵਜਨ, ਚੰਗੀ ਸੰਭੀ ਵੀ। ਤੋਰੋ ਜੀ ਇੱਧਰ ਨੂੰ, ਤੋਰ ਦਿਓ ਅੰਦਰ ਨੂੰ। ਸੋ ਲਗਾਤਾਰ ਫਿਰ ਆਪਾਂ ਕਹਿੰਦੇ ਆ ਵੀ ਆਪਣੀਆਂ ਵੀਡੀਓ ਆ ਰਹੀਆਂ ਨੇ। ਤੇ ਦੁੱਧ ਮੇਰਾ ਅੰਦਾਜ਼ਾ ਵੀ ਚੌਦਾਂ ਪੰਦਰਾਂ ਲੀਟਰ ਕੱਢੂਗੀ। ਅੱਗੇ ਤੁਹਾਡੀ ਫਿਰ ਕਹਿੰਦੇ ਵੀ ਸਾਂਭ ਸੰਭਾਲ ਹੈ, ਇਹ ਇੱਕ ਸਾਡੀ ਤੱਕ ਹੈ ਤੇ ਤੱਕ ਆਪਣੀ ਉੱਨੀ ਇੱਕੀ ਦੇ ਫਰਕ ਪੈਂਦਾ। ਰੇਟ ਫਿਰ ਇਹਦਾ ਆਪਾਂ ਜਾਇਜ਼ ਜਾਇਜ਼ ਕੀ ਕਰਿਆ?
ਬਾਈ, ਰੇਟ ਇਹਦਾ ਕੋਈ ਸੱਠ ਨਹੀਂ, ਕੋਈ ਪੈਂਹਠ ਨਹੀਂ ਬਾਈ, ਇੱਕ ਪਚਵੰਜਾ ਰੇਟ ਕਰਦੇ ਆ।
ਹਾਂ, ਇੱਕ ਪਚਵੰਜਾ ਰੇਟ ਕਰਤਾ, ਠੀਕ ਹੈ।
ਹਾਂ, ਇੱਕ ਪਚਵੰਜਾ ਚ ਆਪਾਂ ਮਾਨਤਾਨ ਜ਼ਰੂਰ ਕਰਾਂਗੇ ਜਿਹੜਾ ਵੀਡੀਓ ਦੇਖ ਕੇ ਆਊਗਾ ਬਾਈ।
ਮਾਨਤਾਨ ਹੋ ਜੂ? ਓਕੇ ਓਕੇ। ਤੇ ਦੂਜੇ ਨੰਬਰ ਤੇ ਇਹ ਮੱਝ ਦੀ ਗੱਲ ਕਰੀਏ, ਇਹਦਾ ਸੂਆ
ਇਹਦਾ ਸੂਆ ਚੌਥਾ ਬਾਈ।
ਚੌਥਾ ਜਾਂ ਪੰਜਵਾਂ ਮੰਨ ਲਓ।
ਨਹੀਂ, ਆਪਾਂ ਨੂੰ ਚੌਥਾ ਕਹਿ ਕੇ ਦਿੱਤੀ ਅਗਲੇ ਨੇ, ਆਪਾਂ ਚੌਥਾ ਹੀ ਮੰਨਾਂਗੇ।
ਚਲੋ, ਤੇ ਸਿੰਘ ਸਿੰਘ ਜ਼ਰੂਰ ਮਿੱਤਰੋ ਖੁੱਲੇ ਆ, ਵਜਨ ਇਹਦਾ ਵੀ ਬਹੁਤ ਜ਼ਿਆਦਾ ਆ, ਥਣ ਲੇਵੇ ਦੀ ਇਹ ਵੀ ਸਾਫ਼ ਹੈ ਤੇ ਹਵਾਨਾ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਤਿਆਰ।
ਹਾਂ, ਮੰਨਣ ਨੂੰ ਅਗਲਾ ਭਲਾ ਦੇ ਕਿੰਨਾ ਮੰਨ ਲੂਗਾ।
ਇਹ ਕਦੋਂ ਕਦੀ ਸੂਈ ਵੀ ਹੈ?
ਇਹ ਬਾਈ ਕੱਲ ਮੰਨ ਲਾ ਸੂਈ ਆ ਛੇ ਵਜੇ ਬਾਈ।
ਕੱਲ ਤੜਕੇ ਛੇ ਵਜੇ।
ਹਾਂ, ਨੌ ਵਜੇ ਦੀ ਸਾਢੇ ਨੌ ਜੇਰ ਪੈ ਗਈ ਸੀ ਬਾਈ।
ਓਕੇ
ਜੇਰ ਦੀ ਆਪਣੇ ਕੋਲ ਵੀਡੀਓ ਸਾਰੀ ਪਈ ਆ ਇਹਦੀ।
ਓਕੇ। ਬੱਚਾ ਮਗਰ ਕੱਟੀ ਆ।
ਬੱਚਾ ਮਗਰ ਕੱਟੀ ਆ ਬਾਈ। ਹਾਂ,
ਸੋ ਕਈ ਭਰਾ ਕੱਟੀ ਵਾਲੀ ਮੱਝ ਲੈ ਕੇ ਮਿੱਤਰੋ ਖੁਸ਼ ਹੁੰਦੇ ਨੇ, ਉਹਨਾਂ ਦੀ ਖਾਤਰ ਬਹੁਤ ਵਧੀਆ।
ਬਾਕੀ ਪੋਲੀ ਪੂਲੀ ਬਹੁਤ ਆ ਬਾਈ।
ਠੀਕ ਹੈ, ਤੋਰੋ ਜੀ ਤੋਰੋ, ਲੰਮਾ ਤੋਰ ਦਿਓ।
ਧਾਰਾ ਮਾਰਦਾ
ਉਹ ਤਾਂ ਆਪੇ ਅਗਲਾ ਚੈੱਕ ਕਰ ਲੂ ਆ ਕੇ, ਜਿਹੜਾ ਵੀ ਭਰਾ ਚੱਲ ਕੇ ਆਊ। ਥਣ ਮਿੱਤਰੋ ਵਧੀਆ, ਹਵਾਨਾ ਇਹਦਾ ਵੀ ਬਹੁਤ ਸੋਹਣਾ। ਦੁੱਧ ਇਹ ਵੀ ਬਾਰਾਂ ਤੇਰਾਂ ਲੀਟਰ ਵਾਲੀ ਹੈਗੀ ਹੈ ਨਾ?
ਨਹੀਂ ਨਹੀਂ ਬਾਈ, ਇਹਦਾ ਮੰਨ ਲਾ ਬਾਰਾਂ ਲੀਟਰ ਪਹਿਲਾਂ ਚੋਇਆ ਵਾ, ਤੇਰਾਂ ਲੀਟਰ ਐਤਕੀ ਚੌਦਾਂ ਪੰਦਰਾਂ ਲੀਟਰ ਦੁੱਧ ਕੱਢੂਗੀ ਇਹ ਵੀ।
ਹੈਂ ਹਾਂ, ਚਲੋ ਆਪਾਂ ਉਹਨਾਂ ਕੀ ਕਹੀਏ ਨਾ।
ਹਾਂ,
ਠੀਕ ਹੈ, ਬਾਰਾਂ ਤੇਰਾਂ ਲੀਟਰ ਤਾਂ ਖੁੱਲ੍ਹਾ ਹੀ ਕੱਢ ਦੂਗੀ। ਸਿੰਘ ਜ਼ਰੂਰ ਖੁੱਲ੍ਹਾ ਫਿਰ ਆਪਾਂ ਕਹਿੰਦੇ ਆ, ਪਰ ਇੰਨੇ ਵਜਨ 'ਚ ਕੋਈ ਬਾਹਲਾ ਓਪਰਾ ਜਿਹਾ ਨਹੀਂ ਲੱਗਦਾ ਹਨਾ, ਵਜਨ ਬਹੁਤ ਹੈ।
ਵਜਨ ਬਹੁਤ ਆ ਬਾਈ।
ਤੇ ਹੁਣ ਇਹਦਾ ਆਪਾਂ ਰੇਟ ਫਿਰ ਕੀ ਕਰਤਾ?
ਰੇਟ ਇਹਦਾ ਬਾਈ ਕੋਈ ਚਾਲੀ ਨਹੀਂ, ਕੋਈ ਪੈਂਤੀ ਨਹੀਂ, ਇੱਕ ਲੱਖ ਤੀਹ ਹਜ਼ਾਰ ਦੀ ਝੋਟੀ ਦੇ ਦਾਂਗੇ।
ਇੱਕ ਤੀਹ ਦੀ, ਉਹਦਾ ਇੱਕ ਪਚਵੰਜਾ।
ਉਹਦਾ ਇੱਕ ਪਚਵੰਜਾ ਬਾਈ।
ਠੀਕ ਆ, ਤੇ ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ ਆਪਣਾ ਬਾਹਠ ਤਿੰਨ ਬਾਨਵੇਂ ਸਤਾਰਾਂ ਜ਼ੀਰੋ ਗਿਆਰਾਂ ਬਾਈ,
ਹਾਂਜੀ, ਬਾਹਠ ਤਿੰਨ ਬਾਨਵੇਂ ਤੇ ਸਤਾਰਾਂ ਜ਼ੀਰੋ ਗਿਆਰਾਂ, ਪਿੰਡ ਸੇਲਬਰਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਗਿਆਰਾਂ, ਪਿੰਡ ਸੇਲਬਰਾ, ਜ਼ਿਲ੍ਹਾ ਬਠਿੰਡਾ।
ਧੰਨਵਾਦ।